ਸਵੇਰੇ ਸਵੇਰੇ ਆਏ ਹਾਂ ਚਿੜੀਆਂ ਵਾਸਤੇ ਪਾਣੀ ਲੈ ਕੇ। ਤੇ ਪਿੰਡ ਦੀ ਸਵੇਰ ਵੇਖ ਲਓ ਤੁਸੀਂ, ਕਿੱਡੀ ਸੋਹਣੀ ਹੈ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੋ ਸਵੇਰ ਅੰਮ੍ਰਿਤ ਵੇਲੇ। ਤੇ ਬੱਚੇ ਸਕੂਲ ਜਾਂਦੇ ਪਏ ਹੈ ਤੇ ਬਾਹਰ ਕੋਈ ਪੱਠੇ ਲੈਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਵੇਰੇ ਸਵੇਰੇ ਘਿਓ ਬਣ ਰਿਹਾ, ਮਧਾਣੀ ਲਾਤੀ ਅਸੀਂ ਘਿਓ ਬਣਾਉਣ ਵਾਸਤੇ। ਤੇ ਵਾਹਿਗੁਰੂ ਜੀ ਸਾਰਿਆਂ ਨੂੰ ਸਵੇਰ ਦੀ ਮੁਬਾਰਕਾਂ ਤੇ ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਬਰਕਤਾਂ ਪਾਣ ਸਾਰਿਆਂ ਦੇ ਕੰਮਾਂ 'ਚ। ਸਵੇਰ ਦਾ ਟਾਈਮ ਹੈ, ਸਵੇਰ ਦੇ ਵੱਜ ਰਹੇ ਨੇ 7 ਤੇ ਅਸੀਂ ਮਧਾਣੀ ਲਾਈ ਹੋਈ ਹੈ ਘਿਓ ਬਣਾਉਣ ਨੂੰ। ਵਿਖਾ ਦਿੰਨੇ ਆ ਲਓ ਜੀ। ਜੀ ਲੱਗੇ ਹੋਏ ਨੇ ਬਾਬਾ ਜੀ ਦੇ ਕਮਰੇ ਦੀ ਸਫਾਈ ਕਰਨ। ਕਰੋ ਦਰਸ਼ਨ ਬਾਬਾ ਜੀ ਦੇ। ਇਹ ਬਾਬਾ ਜੀ ਸਾਡੇ ਦਾ ਕਮਰਾ ਹੈਗਾ ਹੈ ਤੇ ਸਰਦਾਰ ਜੀ ਸੇਵਾ ਕਰਦੇ ਪਏ। ਮੈਂ ਕਹਿੰਨੀ ਪਈ ਜਦੋਂ ਤੀਕਰ ਘਿਓ ਰਿੜਕਦਾ ਪਿਆ ਨਾ, ਉਦੋਂ ਤੀਕਰ ਪੇਟੀ ਚੋਂ ਕੱਢ ਲਈਏ ਬਿਸਤਰੇ। ਅੱਜ ਅਸੀਂ ਇਸ ਪੇਟੀ ਦੇ ਜਿੰਨੇ ਵੀ ਬਿਸਤਰੇ ਹੈ ਨਾ, ਉਹ ਬਾਹਰ ਧੁੱਪ 'ਚ ਪਾਉਣ ਲੱਗੇ ਹਾਂ ਛੱਤ ਤੇ ਜਾ ਕੇ, ਕਿਉਂਕਿ ਜਦੋਂ ਇੰਨੀਆਂ ਬਾਰਿਸ਼ਾਂ ਆਈਆਂ ਸੀ ਨਾ ਹੜ੍ਹ ਵਾਲੀਆਂ, ਤੇ ਅਸੀਂ ਬਿਸਤਰੇ ਕੱਢ ਕੇ ਨਹੀਂ ਪਾਏ ਧੁੱਪ 'ਚ। ਤੇ ਅੱਜ ਇਰਾਦਾ ਹੈ ਕਿ ਆਹ ਕੰਮ ਆਪਾਂ ਕਰ ਲਈਏ, ਕਿਉਂਕਿ ਦਿਨ ਤਿਉਹਾਰ ਵੀ ਆਉਣ ਲੱਗੇ ਹੈ ਤੇ ਬਾਅਦ 'ਚ ਆਪਾਂ ਧੁੱਪਾਂ ਨੂੰ ਤਰਸਣਾ ਹੈ, ਹੈਨਾ। ਧੁੱਪਾਂ ਨਿਕਲਣੀਆਂ ਨਹੀਂ ਦੀਵਾਲੀ ਤੋਂ ਬਾਅਦ, ਮਸਾਂ ਹੀ ਕਿਤੇ ਧੁੱਪ ਆਊਗੀ। ਤੇ ਹੁਣ ਇੰਨੀਆਂ ਸੋਹਣੀਆਂ ਧੁੱਪਾਂ ਤੇ ਬਿਸਤਰਿਆਂ ਨੂੰ ਧੁੱਪ ਲਵਾ ਲਈਏ। ਆ ਜਾਓ ਫਿਰ ਛੇਤੀ ਯਾਰ। ਜੀ ਪੇਟੀ, ਹਾਂ, ਸਾਰੇ ਬਿਸਤਰੇ ਹੁਣ ਧੁੱਪ 'ਚ ਪਾਵਾਂਗੇ। ਤੇਰੀ ਨਾ, ਸਾਰੇ ਬਿਸਤਰਿਆਂ ਨੂੰ ਚੰਗੀ ਤਰ੍ਹਾਂ ਕੜਕ ਕੜਕ ਕਰ ਦੇ। ਲਾ ਤਾ ਮੰਜਾ, ਚਾੜ੍ਹ ਤਾ ਬਿਸਤਰਿਆਂ ਨਾਲ। ਚੱਲ ਦੋ ਕੁ ਬਿਸਤਰੇ ਚੁੱਕ ਕੇ ਬਈ ਮੈਨੂੰ ਤੇ ਸਾਹ ਹੀ ਚੜ੍ਹ ਗਿਆ। ਹੁਣ ਕਿੰਨੇ ਪਏ ਆ? ਲੈ, ਸੌਖਾ ਹੀ ਹੈ। ਚੱਲ, ਅੱਜ ਕੱਲ੍ਹ ਖੇਸਾਂ ਦੀ ਕੋਈ ਇੱਜ਼ਤ ਉੱਜ਼ਤ ਨਹੀਂ ਕਰਦਾ। ਦੇਖੋ, ਸੰਭਾਲ ਕੇ ਰੱਖੇ ਹੈ ਪੁਰਾਣੇ ਟਾਈਮ ਦੀਆਂ ਚੀਜ਼ਾਂ। ਦਰੀਆਂ ਵੇਖੋ ਕਿੱਡੀਆਂ ਸੋਹਣੀਆਂ, ਹੈਨਾ?
ਲੈ ਜਾ ਬਾਹਰ।
ਆ ਗਲੀਚੇ ਸੰਭਾਲ ਸੰਭਾਲ ਰੱਖੇ ਅਸੀਂ। ਸਾਰੇ ਬਿਸਤਰੇ, ਖੇਸ, ਗਲੀਚੇ, ਦਰੀਆਂ, ਬਿਸਤਰੇ, ਤਲਾਈਆਂ ਸਾਰੇ ਪੈ ਗਏ ਨੇ ਧੁੱਪ 'ਚ। ਹੁਣ ਇਹਨਾਂ ਨੂੰ ਲਾਹਵਾਂਗੇ ਕੋਈ 3 ਕੁ ਵਜੇ, 2 ਕੁ ਵਜੇ ਹੁਣੇ, ਕਿਉਂਕਿ ਟਾਈਮ ਹੋਇਆ 8:30 ਦਾ ਸਵੇਰ ਦੇ, ਹੁਣ ਉਦੋਂ ਲਾਹਵਾਂਗੇ।
ਹੁਣ ਇਹਦੇ ਨਾਲ ਬਣ ਜੇ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਹੈ ਨਾ, ਮਜ਼ਾ ਹੀ ਆ ਜਾਏਗਾ ਫਿਰ ਤੇ। ਤੁਸੀਂ ਬਣਾਉਂਦੇ ਹੋ ਐਵੇਂ ਮਧਾਣੀ ਨਾਲ ਰਿੜਕ ਕੇ? ਵਾਹ ਜੀ ਵਾਹ। ਹੁਣ ਬਸ ਇਹਦਾ ਦੇਸੀ ਘਿਓ ਬਣਾਵਾਂਗੇ। ਥੋੜ੍ਹਾ ਜਿਹਾ ਰੱਖਣਾ ਕਿ ਨਹੀਂ?
ਬਸ ਹੀ ਹੈ।
ਹੁਣ ਆ ਗਈ ਹੈ ਜੀ ਪੇਟੀ ਦੀ ਵਾਰੀ। ਬਿਸਤਰਿਆਂ ਨੂੰ ਤੇ ਧੁੱਪ ਲੱਗਦੀ ਪਈ ਹੈ, ਹੁਣ ਵਿਚਾਰੀ ਪੇਟੀ ਨੂੰ ਵੀ ਧੁੱਪ ਲਵਾ ਲਈਏ। ਚਲੋ ਚਲੋ, ਧਿਆਨ ਨਾਲ, ਧਿਆਨ ਨਾਲ। ਹਾਂ।
ਚੁਕਾ ਯਾਰ, ਹੌਲੀ ਪੇਟੀ ਯਾਰ, ਚੱਕੀ ਨਹੀਂ।
ਪੇਟੀ ਵੀ ਆ ਗਈ ਧੁੱਪ 'ਚ। ਜੀ, ਘਿਓ ਬਣਨ ਦੀ ਤਿਆਰੀ ਕਰ ਲਈ ਹੈ। ਚੁੱਲ੍ਹਾ ਬਾਲ ਲਿਆ ਦੇਸੀ ਤੇ ਚਾੜ੍ਹਤਾ ਹੈ ਮੱਖਣ ਦੇਸੀ ਘਿਓ ਬਣਾਉਣ ਨੂੰ। ਇਹ ਹੈ ਪਿੰਡ ਦੇ ਨਜ਼ਾਰੇ, ਹੈ ਨਾ? ਪਿੰਡ ਨੂੰ ਕੌਣ ਭੁੱਲੇ। ਬਸ ਬਣ ਜਾਣਾ ਹੈ ਘੰਟਾ ਡੇਢ। ਧੁੱਪ ਬੜੀ ਚੜ੍ਹ ਗਈ ਹੈ ਨਾਲੇ ਬਈ। ਸਵੇਰ ਦੇ ਵੱਜ ਰਹੇ ਨੇ 9:30 ਤੇ ਤਿੱਖੀ ਧੁੱਪ ਪੈ ਗਈ ਹੈ ਤੇ ਮੈਂ ਬੈਠੀ ਹਾਂ ਧੁੱਪ 'ਚ ਚੁੱਲ੍ਹਾ ਬਾਲ ਕੇ। ਘਿਓ ਬਸ ਬਣ ਚੱਲਿਆ ਜੀ, ਹੋਰ 1 ਘੰਟਾ ਲੱਗ ਜਾਏਗਾ, ਹੈ ਨਾ? ਤੇ ਆਹ ਭੈਣ ਆਈ ਹੈ, ਕਹਿੰਦੀ ਹੈ ਪੇਟੀ ਵਿਹਲੀ ਪਈ ਤੁਹਾਡੀ, ਮੈਨੂੰ ਚੁਕਾ ਦਿਓ। ਵੇਖ ਲਓ, ਅਸੀਂ ਧੁੱਪ ਲਾਹਣ ਨੂੰ ਬਾਹਰ ਕੱਢੀ ਹੈ ਤੇ ਲੈਣ ਨੂੰ ਫਿਰਦੀ ਹੈ ਪੇਟੀ। ਤੇ ਸਰਦਾਰ ਜੀ ਥੱਕ ਗਏ ਨੇ, ਉਹ ਧੁੱਪ ਸੇਕਦੇ ਪਏ। ਮਾਤਾ ਸਾਡੀ ਨਹਾ ਨੂਹ ਕੇ ਉਹ ਵੀ ਬੈਠੀ ਹੈ। ਵੀ ਵੇਖ ਲਓ, ਅੱਗੇ ਰੰਗ ਰੱਬ ਦੀ ਕਿਰਪਾ ਨਾਲ ਬੜਾ ਚਿੱਟਾ ਹੈ ਤੇ ਧੁੱਪ 'ਚ ਹੋਰ ਵਧੀਆ ਕਰਦੀ ਪਈ ਹੈ। ਹੁਣੇ ਰੋਟੀ ਪਾਣੀ ਬਣਾਉਣ ਵਾਲਾ ਪਿਆ, ਹੁਣੇ ਤੇ ਹੋਰ ਹੀ ਧੁੱਪਾਂ ਲਵਾਉਂਦੇ ਫਿਰਦੇ ਹਾਂ ਅਸੀਂ। ਹੁਣੇ ਰੋਟੀ ਬਣਾਉਣੀ ਹੈ ਅਸੀਂ। ਹੁਣੇ ਵੱਜੇ ਨੇ 10, 11 ਕੁ ਵਜੇ ਰੋਟੀ ਪਾਣੀ ਬਣਾਵਾਂਗੇ। ਖਿਚੜੀ ਵਧੀਆ ਬਣ ਗਈ ਹੈ।
ਬੰਦ ਕਰਾਂ?
ਮਾੜੀ ਜਿਹੀ ਕੜਛੀ ਨਾਲ ਹਿਲਾ ਦਿਓ ਯਾਰ ਮਾੜਾ ਜਿਹਾ। ਸਰਦਾਰ ਜੀ ਨੂੰ ਮੈਂ ਕੰਮ ਲਾਇਆ ਆਪਦੇ ਨਾਲ, ਘਰੇ ਹੈਗੇ ਆ ਵਿਹਲੇ ਇਸ ਟਾਈਮ, ਮਸਾਂ ਮਸਾਂ ਹੱਥ ਆਉਂਦੇ ਆ, ਮੈਂ ਕਿਹਾ ਚਲ ਕੰਮ ਕਰਾ ਲਈਏ। ਬਣਾ ਲਿਆ ਹੈ। ਹੁਣ ਅਸੀਂ ਆ ਗਏ ਰਾਸ਼ਨ ਪਾਣੀ ਦੇ ਸਮਾਨ ਵੱਲ। ਸੌਦਾ ਸੂਦਾ ਲਿਆ ਕੇ ਐਵੇਂ ਸੁੱਟੀ ਜਾਂਦੇ, ਡੱਬਿਆਂ 'ਚ ਪਾ ਕੇ ਰੱਖ ਨਹੀਂ ਰਹੇ। ਕੀ ਕਰਾਂ ਮੈਂ ਵਿਚਾਰੀ ਇਕੱਲੀ, ਕਿਹੜੇ ਕਿਹੜੇ ਪਾਸੇ ਹੋਵਾਂ? ਅੱਜ ਸਰਦਾਰ ਜੀ ਕਾਬੂ ਆਏ ਹੈ, ਉਹਨਾਂ ਨੂੰ ਮੈਂ ਲਾ ਲਿਆ ਨਾਲ, ਉਹ ਇਸ ਟਾਈਮ ਕੈਮਰਾ ਫੜ ਕੇ ਬੈਠੇ ਹੈ। ਅੱਜ ਮੈਂ ਤੁਹਾਨੂੰ ਆਪਦੀ ਅਲਮਾਰੀ ਵਿਖਾਣੀ ਹੈ, ਜਿਹਦੇ ਵਿੱਚ ਅਸੀਂ ਰਾਸ਼ਨ ਸੌਦਾ ਰੱਖਦੇ ਹਾਂ। ਸ਼ਾਇਦ ਤੁਹਾਡੇ ਘਰੇ ਵੀ ਹੋਣੀ ਚਾਹੀਦੀ ਹੈ ਵੈਸੇ, ਕਿਉਂਕਿ ਸਾਡੇ ਟਾਈਮ ਤੇ ਨਹੀਂ ਹੈਗੀ, ਲੇਕਿਨ ਪੁਰਾਣੇ ਟਾਈਮ ਦੀ ਉਹ ਅਲਮਾਰੀ ਹੈ ਜਿਹਦੇ ਵਿੱਚ ਅਸੀਂ ਰਾਸ਼ਨ ਸੌਦਾ ਰੱਖਦੇ ਹਾਂ। ਬੇਹੱਦ ਸੰਭਾਲ ਕੇ ਰੱਖੀ ਹੋਈ ਅਸੀਂ। ਦਿਖਾਵਾਂ ਮੈਂ ਤੁਹਾਨੂੰ। ਦੇਖੋ ਜੀ, ਮੈਂ ਤੇ ਇਹਨੂੰ ਕਹਿੰਨੀ ਹੈ ਅਲਮਾਰੀ ਛੋਟੀ ਜੀ ਰਾਸ਼ਨ ਸੌਦੇ ਵਾਲੀ, ਠੀਕ ਹੈ ਜੀ। ਪਰ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਇਹਨੂੰ ਕੀ ਕਹਿੰਦੇ ਹੋ। ਇਹ 'ਚ ਅਸੀਂ ਆਪਦਾ ਸਾਰਾ ਰਾਸ਼ਨ ਪਾਣੀ ਰੱਖਦੇ ਹਾਂ ਸੰਭਾਲ ਕੇ ਡੱਬਿਆਂ 'ਚ ਪੈਕ ਕਰ ਕਰਕੇ। ਅਸੀਂ ਬਣਾ ਲਈਆਂ ਜੀ ਖਾਣ ਪੀਣ ਨੂੰ ਸੇਵੀਆਂ ਤੜਕੇ ਵਾਲੀਆਂ, ਨਜ਼ਰ ਕਰਾ ਦਿੰਨੇ ਆ ਤੁਹਾਨੂੰ। ਲੋ ਜੀ, ਕਿਉਂਕਿ ਮੰਮੀ ਠੀਕ ਨਹੀਂ ਸੀ ਤੇ ਉਹਨਾਂ ਵਾਸਤੇ ਬਣਾ ਲਈ ਖਿਚੜੀ, ਤੇ ਸਰਦਾਰ ਜੀ ਕਹਿੰਦੇ ਕਿ ਰੋਟੀ ਨਹੀਂ ਖਾਣੀ, ਤੂੰ ਕੁਛ ਹੋਰ ਬਣਾ। ਫਿਰ ਮੈਂ ਸੋਚਿਆ ਕਿ ਆਟੇ ਵਾਲੀ ਸੇਵੀਆਂ ਪਈਆਂ ਤੇ ਉਹਨਾਂ ਨੂੰ ਤੜਕਾ ਬਣਾ ਕੇ ਖਾ ਲਈਏ ਜੀ। ਬਸ ਸਾਰਾ ਦਿਨ ਐਵੇਂ ਕੰਮ 'ਚ ਲੰਘ ਜਾਂਦਾ ਹੈ। ਬੱਚੇ ਸਕੂਲ ਗਏ ਆ ਤੇ ਹੁਣ ਉਹਨਾਂ ਨੇ 12 ਵੱਜ ਚੁੱਕੇ ਆ ਤੇ 1 ਵਜੇ ਉਹਨਾਂ ਨੇ ਆ ਜਾਣਾ, 12:30 ਉਹਨਾਂ ਦੀ ਛੁੱਟੀ ਹੈ। ਬਸ ਹੁਣ ਸੌਦਾ ਸੰਭਾਲ ਰਹੇ ਹਾਂ ਤੇ ਬਾਅਦ ਸੇਵੀਆਂ ਖਾਵਾਂਗੇ ਜਦੋਂ ਥੋੜ੍ਹੀਆਂ ਠੰਡੀਆਂ ਹੋ ਗਈਆਂ। ਅੱਜ ਵੈਸੇ ਏਕਮ ਸੇਵੀਆਂ ਨਾ ਨਾ ਖਾਵੇ ਤੇ ਗਲਤ ਗੱਲ ਹੈ, ਕਿਉਂਕਿ ਬੜੀਆਂ ਸਵਾਦ ਬਣਾਈਆਂ ਅੱਜ ਮੈਂ ਸੇਵੀਆਂ।
ਡੱਬੇ ਫੜਾਈ ਯਾਰ, ਡੱਬੇ ਫੜਾ ਦੇ।
ਘਿਓ ਬਣ ਗਿਆ, ਗਰਮ ਸੀ ਤੇ ਠੰਡਾ ਕਰਨ ਨੂੰ ਰੱਖਤਾ। ਹੁਣ ਪੁਣ ਕੇ ਰੱਖਾਂਗੇ ਡੱਬੇ 'ਚ ਪਾ ਕੇ। ਹੁਣ ਯਾਰ ਥੋੜਾ ਗਰਮ ਹੀ ਹੈ, ਪਤੀਲਾ ਗਰਮ ਹੈ ਥੋੜਾ। ਲੋ ਜੀ, ਘਿਓ ਵੀ ਬਣ ਗਿਆ। ਤੇ ਆਹ ਤੁਸੀਂ ਸੋਚੋਗੇ ਕੀ ਹੈ ਇਹ ਘਿਓ, ਜਦੋਂ ਬਣਾਉਣ ਲੱਗੇ ਘਿਓ ਜਿਹੜਾ ਥੱਲੇ ਸੜ ਜਾਂਦਾ ਹੈ ਨਾ, ਇਹ ਉਹ ਹੈ। ਇਹਨੂੰ ਆਪਾਂ ਕਹਿੰਦੇ ਆ ਮਾਵਾ, ਠੀਕ ਹੈ। ਇਹਨੂੰ ਆਪਾਂ ਸੁੱਟਣਾ ਨਹੀਂ, ਇਹਦੀ ਵੀ ਆਪਾਂ ਵਰਤੋਂ ਕਰਨੀ ਹੈ, ਕੋਈ ਵਧੀਆ ਜਿਹੀ ਖਾਣ ਦੀ ਚੀਜ਼ ਬਣਾਉਣੀ ਹੈ। ਅੱਜ ਮੈਂ ਬਣਾ ਕੇ ਵਿਖਾਵਾਂਗੀ ਤੁਹਾਨੂੰ। ਦੇਸੀ ਘਿਓ ਬਣ ਗਿਆ ਸੀ। ਮੈਂ ਤੁਹਾਨੂੰ ਕਿਹਾ ਸੀ ਜਿਹੜਾ ਮਾਵਾ ਬਚਿਆ ਉਹਦੇ ਨਾਲ ਆਪਾਂ ਜ਼ਰੂਰ ਕੁਝ ਬਣਾਵਾਂਗੇ, ਕੁਝ ਮਿੱਠਾ ਬਣਾਵਾਂਗੇ, ਤੇ ਆਪਾਂ ਬਣਾ ਲਿਆ ਜੀ, ਵਿਖਾ ਦਿੰਨੇ ਆ। ਤੇ ਤੁਸੀਂ ਵੀ ਜਿਹੜਾ ਦੇਸੀ ਘਿਓ 'ਚੋਂ ਮਾਵਾ ਬਚਦਾ ਹੈ ਨਾ, ਉਹਨੂੰ ਵੇਸਟ ਨਾ ਕਰਿਆ ਕਰੋ, ਫੈਂਕਿਆ ਨਾ ਕਰੋ, ਉਹਦੀ ਵਰਤੋਂ ਜ਼ਰੂਰ ਕਰਿਆ ਕਰੋ। ਜੀ, ਦੇਸੀ ਘਿਓ ਦੇ ਮਾਵੇ ਨਾਲ ਆਪਾਂ ਬਣਾਇਆ ਹੈ ਘਰੇ ਮਿਲਕ ਕੇਕ, ਜੋ ਆਪਾਂ ਹਜ਼ਾਰਾਂ ਰੁਪਏ ਦੇ ਹਿਸਾਬ ਨਾਲ ਹਲਵਾਈਆਂ ਦੀ ਦੁਕਾਨ ਤੋਂ ਖਰੀਦ ਕੇ ਲਿਆਉਂਦੇ ਹਾਂ, ਤੇ ਆਪਾਂ ਘਰੇ ਬਣਾ ਲਿਆ ਹੈ। ਠੀਕ ਹੈ ਜੀ, ਆ ਵੇਖੋ, ਉੱਤੇ ਲਗਾਏ ਆਪਾਂ ਬਦਾਮ ਕੁੱਟ ਕੇ, ਤੇ ਬਹੁਤ ਸੋਹਣਾ ਬਣਿਆ ਔਰ ਖਾਣ 'ਚ ਵੀ ਉਨਾ ਹੀ ਸਵਾਦ ਬਣਿਆ। ਲੋ ਜੀ, ਸੇਵੀਆਂ ਹੋ ਗਈਆਂ ਰੈਡੀ, ਨਾਲ ਕੋਲਡ ਕਾਫੀ, ਨਾਲ ਸੇਵੀਆਂ। ਬਸ ਖਾਣ ਦੀ ਤਿਆਰੀ, ਉਹਦੇ ਬਾਅਦ ਫਿਰ ਧੁੱਪੋਂ ਬਿਸਤਰੇ ਲਾਵਾਂਗੇ, ਫਿਰ ਪੇਟੀ 'ਚ ਸਜਾਵਾਂਗੇ, ਬੜੇ ਕੰਮ ਪਏ ਹੋਣੇ ਕਰਨ ਵਾਲੇ। ਵਧੀਆ ਤਰੀਕੇ ਨਾਲ ਦਿਖਾ ਦਿੰਨੇ ਆ ਤੁਹਾਨੂੰ। ਇਹ ਬਣਾਈਆਂ ਸੀ ਆਟੇ ਦੀਆਂ ਸੇਵੀਆਂ, ਸਾਰੇ ਵੈਜੀਟੇਬਲਸ ਵਗੈਰਾ ਪਾ ਕੇ, ਨਾਲ ਹੋ ਗਈ ਕੋਲਡ ਕਾਫੀ। ਸਰਦਾਰ ਜੀ ਨੇ ਆਪਦੀ ਪੀ ਲਈ, ਇਸ ਕਰਕੇ ਕੱਪ ਇੱਕ ਹੀ ਦਿਖਾ ਰਹੀ ਹਾਂ ਮੈਂ ਗਲਾਸ। ਦੇਖਿਓ, ਫਿਨਿਸ਼। ਓਏ ਨੀ ਮੇਰਾ ਪੁੱਤ ਕਿੱਡਾ ਸਿਆਣਾ ਹੋ ਗਿਆ, ਹੁਣ ਸਾਰਾ ਟਿਫਿਨ ਫਿਨਿਸ਼ ਕਰ ਦਿੰਦਾ ਏ। ਹਾਂ, ਆ ਸ਼ੂਦ ਪਾ ਕੇ ਕੰਮ ਕਰਨਾ ਸਾਡੇ ਨਾਲ। ਸਾਰੇ ਮਾਮ ਵੇਖੋ ਜੀ ਖਲਾਰਾ ਕਿੰਨਾ ਪਾਇਆ ਹੋਇਆ ਹੈ। ਦੁੱਧੂ ਪੀਓ ਹੈ। ਹਾਂ, ਓਏ ਇਹ ਕੀ ਹੋ ਰਿਹਾ ਹੈ? ਹੈ ਕਮਲੇ?
ਏਕਮ, ਛੇਤੀ ਪਾ ਕੱਪੜੇ ਯਾਰ, ਅਸੀਂ ਨਹਾਉਣਾ ਧੋਣਾ, ਸਵੇਰ ਦੇ ਨਹਾਤੇ ਨਹੀਂ।
ਪਹਿਲੇ ਮੈਨੂੰ ਦੱਸ ਸਾਇੰਸ ਦਾ ਪੇਪਰ ਕਿਵੇਂ ਗਿਆ? ਸਾਇੰਸ ਦਾ ਪੇਪਰ ਹੈ? ਦੁਬਾਰਾ ਬੋਲੀ।
ਠੀਕ
ਕਿਉਂ?
ਹਾਏ।
ਪੇਪਰ ਹੀ ਬੜਾ ਔਖਾ ਪਾਇਆ।
ਹਾਂ, ਮੈਡਮ ਦੀ ਗਲਤੀ ਹੈ, ਪੇਪਰ ਔਖਾ ਬਣਾਇਆ ਮੈਡਮ ਨੇ।
ਹਾਂ, ਮੇਰਾ ਧੀ ਰਾਣੀ ਸਿਆਣੀ ਹੈ।
ਕਿੱਡੀ ਸਿਆਣੇ ਹੋ।
ਇਹਨੇ ਡੀਸੀ ਬਣਨਾ ਡੀਸੀ।
ਬਾਕੀ ਸਾਰਿਆਂ ਨੇ ਚੀਟਿੰਗ ਕਰਕੇ ਕਰਾ, ਮੈਨੂੰ ਇੱਕ ਜਾਣੇ ਵੀ ਨਹੀਂ ਕਰਾਇਆ।
ਨਹੀਂ ਬਣਨਾ।
ਵੇ ਕਿੱਡੇ ਹੈਗੇ, ਵੇਲੋ, ਸੁਣ ਲਿਓ ਗੱਲ, ਚੀਟਿੰਗ ਕਰਕੇ।
ਕੁਛ ਨਹੀਂ, ਬਸ ਹੋ ਗਏ, ਇਹ ਤਾਂ ਸਮਝ ਤੂੰ ਬਣ ਗਈ ਵੱਡੀ ਵੱਡੀ ਅਫਸਰ।
ਹੈ ਨਹੀਂ, ਮੇਰਾ ਬੱਚਾ ਹੀ ਸਿਆਣੇ ਹੈ, ਨਿੱਕੇ ਨਿੱਕੇ। ਵੀਰੂ, ਤੇ ਤੁਹਾਡਾ ਪੇਪਰ ਵੀਰੂ?
ਉਹਨਾਂ ਨੇ ਸੱਚੀ ਸੌਂਹ ਲੱਗੇ, ਉਹਨਾਂ ਨੇ ਚੀਟਿੰਗ ਕੀਤੀ ਹੈ ਹਨਾ।
ਹਾਂ। ਹਾਂ ਹਾਂ, ਤੇ ਤੂੰ ਵੀ ਚੀਟਿੰਗ ਕਰਨ ਦਾ ਸੋਚ ਰਹੀ ਸੀ?
ਇੱਕ ਇੱਕ ਹਾਂ, ਮੈਨੂੰ ਕੋਈ ਨਾ ਕਰਾਈ ਨਹੀਂ, ਮੈਂ ਆਪੇ ਕੀਤਾ ਫਿਰ।
ਪੁੱਤ, ਚੀਟਿੰਗ ਨਾ ਕਰੋ ਭਾਈ। ਚੰਗੀ ਗੱਲ ਹੈ, ਬਾਬੇ ਦੀ ਕਿਰਪਾ ਹੀ ਹੋ ਗਈ ਹੈ ਫਿਰ ਤੇ ਨਹੀਂ ਤੈਨੂੰ ਚੀਟਿੰਗ ਕਰਵਾਈ।
ਇਧਰ ਆ। ਫੇਰ ਮੈਂ ਇਹਨਾਂ ਬਣਾ ਪਾਓ ਨਾ।
ਹਾਂ, ਜੋ ਇਮਾਨਦਾਰੀ ਨਾਲ ਨੰਬਰ ਆਉਂਦੇ ਨਾ, ਉਹ ਪੇਪਰਾਂ 'ਚ
ਨੰਗੇ ਨਹੀਂ ਹੈਗੇ ਅੱਖਾਂ
ਇੱਧਰ ਆਓ, ਇੱਧਰ ਆਓ।
ਖੁਸ਼ੀ ਨਹੀਂ ਹੁੰਦੀ ਚੀਟਿੰਗ ਵਾਲੇ ਨੰਬਰਾਂ ਨਾਲ।
ਮੰਮਾ,
ਹਾਂਜੀ।
ਮੈਂ ਕਰਾਂ ਆ ਪਾਮੀ ਪਾ ਕਾਕੇ ਭੱਜ ਕੇ ਜਾਓ।
ਇਹ ਮੇਰਾ ਅੱਜ ਬੜੀਆ ਵਧੀਆ ਗਿਆ ਨਾ।
ਸੱਚੀ?
ਆ ਲਾਓ।
ਨਾ ਮੈਂ ਚੀਟਿੰਗ ਕੀਤੀ ਨਾ।
ਹਾਏ ਮੇਰਾ ਪੁੱਤ ਕਿੱਡਾ ਸਿਆਣਾ।
ਆ ਸ਼ਰਟ ਪਾ ਲਿਓ, ਨੰਗੇ ਨਾ ਜਾਈ।
ਚੀਟਿੰਗ ਨਹੀਂ ਕਰਿਆ ਕਰਨੀ ਆਪਾਂ।
ਸ਼ਰਟ ਨਹੀਂ ਗਿੱਲੀ।
ਹਾਂ।
ਸ਼ਰਟ ਉਹ ਖੜੇ ਆ।
ਆ ਸਾਰੇ ਅਟੈਂਪਟ ਕੀਤੇ ਮੈਂ।
ਚੱਲ ਠੀਕ ਹੈ, ਮੈਂ ਚੈੱਕ ਕਰਦੀ ਹੁਣ। ਫਟਾਫਟ ਜਲਦੀ ਜਲਦੀ ਕਰੋ ਆਪਦਾ ਡਰੈਸ ਚੇਂਜ।
ਜੇ ਭੱਜ ਕੇ ਕਰਕੇ ਭੱਜ।
ਬੋਰਨਵੀਟਾ ਬਣਾ ਕੇ ਦਿੰਨੇ ਆ, ਨਾਲੇ ਤੁਹਾਨੂੰ ਖਵਾਨੇ ਪਿਆਨੇ ਆ। ਹੋਰ ਤੁਸੀਂ ਜੂਸ ਪੀਣਾ ਤੇ ਫੈਂਟਾ ਲਿਆਵਾਂ ਕਿ ਕੋਕ? ਆ ਗਏ ਆ ਜੀ ਅਸੀਂ ਆਪਣੀ ਦੁਕਾਨ, ਯਾਨੀ ਛੋਟੇ ਜਿਹੇ ਸਟੋਰ 'ਚ ਸਫਾਈ ਕਰਨ, ਤੇ ਮੈਂ ਦਿਖਾ ਦਿੰਨੀ, ਇਹਦੀ ਕੰਡੀਸ਼ਨ ਬੜੀ ਮਾੜੀ ਹੈ। ਆ ਵੇਖ ਲਓ, ਆ ਸਾਡਾ ਸਟੋਰ ਹੈ, ਠੀਕ ਹੈ ਜੀ।
ਮੱਟੀ ਕਿੱਥੇ ਗਿਰੂ ਪਰਾ ਦੇ ਭੈਣ ਦੀ।
ਬਾਹਰ ਨੂੰ ਗੇਟ ਵੀ ਖੁੱਲਦਾ ਹੈ।
ਐ ਉੱਤੇ ਰੱਖ ਲਾ ਆਪਣੇ ਸਾਰਾ ਕੋਈ।
ਆ ਭੈਣ ਆਈ ਹੈ ਕੰਮ ਕਰਾਉਣ ਵਾਸਤੇ ਚੇਚੀ। ਇਹਦੇ ਤੋਂ ਵੇਖਿਆ ਨਹੀਂ ਗਿਆ, ਅਸੀਂ ਇਕੱਲੇ ਕੰਮ ਕਰਦੇ ਪਏ ਸੀ ਤੇ ਅਚਾਨਕ ਲੰਘਦੇ ਲੰਘਦੇ ਕਹਿੰਦੀ ਪਈ ਸੀ ਸਾਨੂੰ ਕਿ ਮੈਂ ਤੁਹਾਡੀ ਹੈਲਪ ਕਰ ਦਿੰਨੀ ਹੈ, ਤੇ ਲੱਗੀ ਹੋਈ ਹੈ।
ਉਈ
ਇਹੋ ਜਿਹੇ ਲੋਕ ਮਸਾਂ ਮਸਾਂ ਹੈ ਭੈਣੇ, ਇਹੋ ਜਿਹੇ ਭੈਣਾਂ ਮਸਾਂ ਹੀ ਲੱਭਦੀਆਂ ਜਿਹੜੀਆਂ ਚੇਚੀ ਆ ਕੇ ਕਹਿੰਦੀਆਂ ਕਿ ਕੰਮ ਕਰਾਵਾਂ ਮੈਂ ਤੁਹਾਡੇ ਨਾਲ।
ਚੱਲ ਕੋਈ ਨਾ, ਫਿਰ ਮਾਂਜੀ ਤੇ ਫੇਰ ਬਾਹਰ ਰੱਖੀਏ।
ਆ ਆਏ ਓਏ, ਮੱਠਾ ਵੱਜਿਆ ਉਹਦੇ ਸਿਰ ਤੇ।
ਇਹ ਕੀ ਆ ਡਰਮੀ ਕਿਉਂ ਚੁੱਕ ਕੇ ਲਿਆਏ ਹੋ ਇੱਧਰ?
ਮੇਰੀ ਗੱਲ ਸੁਣ, ਲੱਸੀ ਹੈਗੀ।
ਹਾਂਜੀ, ਤੁਸੀਂ ਐਵੇਂ ਏਕਮ ਐਵੇਂ ਹੱਥ ਰੱਖ ਕੇ ਖੜੇ ਰਹਿਣਾ ਕਿ ਕੋਈ ਹੱਥ
ਲੱਸੀ ਨਹੀਂ ਹੋਣੀ ਮੇਰੇ ਮੈਨੂੰ।
ਮੈਂ ਕਰਾਇਆ।
ਲਾਣਾ ਤੁਹਾਨੂੰ?
ਬੋਰੀਆਂ ਬੋਰੀਆਂ ਹੈਗੀਆਂ ਜੀ ਪਈਆਂ, ਇੱਕ ਉਹ ਦੂਜੀ ਹੈਗੀ ਉਹ ਪੱਲੀ, ਸਾਰਾ ਕੁਝ ਲਿਆ।
ਮੇਰੇ ਨਿਆਣੇ ਵਾਧੂ ਕੰਮ ਕਰਾਉਂਦੇ ਪਏ ਆ ਤੇ ਸਭ ਤੋਂ ਜ਼ਿਆਦਾ ਸ਼ਾਬਾਸ਼ ਸੀ ਮੇਰੇ ਸਰਦਾਰ ਜੀ ਨੂੰ ਜੋ ਸਵੇਰ ਦੇ ਲੱਗੇ ਹੋਏ ਕੰਮ ਕਰਨ।
ਮਮਾ, ਆ ਆਪਾਂ ਲਾ ਦਈਏ, ਨਾ ਲਾ ਦਈਏ ਹੈ ਅੰਮਾ।
ਤੁਹਾਨੂੰ ਇੱਕ ਆਪਦਾ ਸੁਪਨਾ ਦਿਖਾ ਰਹੀ ਹਾਂ, EVR designer boutique. ਇਹ ਮੇਰਾ ਸੁਪਨਾ ਸੀਗਾ ਤੇ ਮੇਰਾ ਸੁਪਨਾ ਹੈਗਾ ਵੀ ਹੈ, ਪਰ ਕਿਸੇ ਮਜਬੂਰੀ ਦੀ ਵਜ੍ਹਾ ਤੋਂ ਇਹ ਪੂਰਾ ਹੁੰਦੇ ਹੁੰਦੇ ਅਧੂਰਾ ਰਹਿ ਗਿਆ।
ਲਿਆ ਲਿਆ ਲਿਆ।
EVR designer boutique ਤੋਂ ਮੈਂ ਇੱਕ ਆਪਣਾ ਬੁਟੀਕ ਖੋਲ੍ਹਿਆ ਸੀ ਇਸੇ ਜਗ੍ਹਾ ਤੇ, ਜਿੱਥੇ ਅੱਜ ਮੈਂ ਇੱਕ ਛੋਟਾ ਜਿਹਾ ਸਟੋਰ ਬਣਾਤਾ ਹੈ। ਫਾਲਤੂ ਦਾ ਖਲਾਰਾ ਜੋ ਵੀ ਹੈ ਘਰ ਦਾ, ਉਹ ਇੱਥੇ ਰੱਖਤਾ ਹੈ, ਕਿਉਂਕਿ ਬੁਟੀਕ ਸਾਡਾ ਚੱਲ ਨਹੀਂ ਪਾਇਆ। ਉਹਦੀ ਵਜ੍ਹਾ ਸੀ ਕਿ ਅਸੀਂ ਉਧਾਰ ਬੜਾ ਕਰ ਬੈਠੇ ਲੋਕਾਂ ਦੇ ਨਾਲ। ਦੁਕਾਨ ਬੁਟੀਕ ਵਧੀਆ ਚੱਲ ਰਿਹਾ ਸੀ, ਲੇਕਿਨ ਜਿਹੜੇ ਲੋਕ ਸਾਡੇ ਤੋਂ ਕੱਪੜਾ ਖਰੀਦ ਕੇ ਲੈ ਕੇ ਜਾਂਦੇ ਸੀ, ਉਹਨਾਂ ਦਾ ਵਿਵਹਾਰ ਮਾੜਾ ਸੀ, ਉਹ ਸਾਨੂੰ ਪੈਸੇ ਦੇ ਕੇ ਨਹੀਂ ਜਾਂਦੇ ਸੀ।
ਹਾਂ।
ਕਮ ਸੇ ਕਮ 2-3 ਲੱਖ ਰੁਪਏ ਦਾ ਅਸੀਂ ਘਾਟਾ ਖਾਧਾ। ਉਹਦੇ ਬਾਅਦ ਅਸੀਂ ਆਪਦਾ EVR designer boutique ਬੰਦ ਕਰਤਾ।
ਕਿਹੜਾ ਪੜਦਾ?
ਲੋ ਜੀ, ਅਸੀਂ ਹੋ ਗਏ ਹਾਂ ਫ੍ਰੀ। ਸਾਫ ਸਫਾਈਆਂ ਕਰਕੇ ਸਾਰੇ ਕਮਰਿਆਂ ਨੂੰ ਚਮਕਾਤਾ ਹੈ। ਆ ਦਿਖਾ ਦਿੰਨੀ ਮੈਂ ਤੁਹਾਨੂੰ। ਆ ਵੇਖ ਲਓ ਜੀ, ਆਹ ਸਾਡਾ ਸਟੋਰ ਰੂਮ ਸੀ, ਜਿਹਦੇ ਵਿੱਚੋਂ ਆਪਾਂ ਪੇਟੀ 'ਚ ਬਿਸਤਰੇ ਸੁੱਕਣੇ ਪਾਏ ਸੀ ਤੇ ਹੁਣ ਸੈੱਟ ਸੁੱਟ ਕਰਕੇ ਰੱਖਤੇ ਹੈ ਤੇ ਸਟੋਰ ਰੂਮ ਵੀ ਸੈੱਟ ਕਰਤਾ ਹੈ। ਇਹ ਸਾਡਾ ਵੱਡਾ ਸਟੋਰ ਰੂਮ ਸੀ, ਵਧੀਆ ਬਣਾਤਾ ਹੈ ਜੀ। ਜੀ, ਇਹ ਸਾਡਾ ਸਟੋਰ ਰੂਮ ਜਿਹਦੀ ਸਟੋਰੀ ਮੈਂ ਸੁਣਾ ਰਹੀ ਸੀ, EVR designer boutique ਸਾਡਾ ਸੀਗਾ, ਬਟ ਹੁਣ ਇਹ ਛੋਟਾ ਸਟੋਰ ਰੂਮ ਬਣ ਗਿਆ ਹੈ। ਆ ਸਾਡੀ ਚੇਅਰ ਪਈ ਹੈ। ਕਿਸੇ ਟਾਈਮ ਠਾਠ ਬਾਠ ਨਾਲ ਇਸ ਚੇਅਰ ਤੇ ਉੱਤੇ ਬਹੀਦਾ ਸੀਗਾ, ਪਰ ਹੁਣ ਨਹੀਂ। ਲੋਗੋ ਬਹੁਤ ਚਾਵਾਂ ਨਾਲ ਬਣਾਇਆ ਸੀ ਅਸੀਂ ਇਹ ਲੋਗੋ। ਬੜੇ ਚਾਅ ਨਾਲ ਇਹ ਬੁਟੀਕ ਬਣਾਇਆ ਸੀ ਅਸੀਂ, ਪਰ ਕਿਸਮਤ ਨੇ ਸਾਥ ਨਹੀਂ ਦਿੱਤਾ ਜਾਂ ਸ਼ਾਇਦ ਸਾਡੇ ਲਾਇਕ ਹੀ ਨਹੀਂ ਸੀ ਜਾਂ ਅਸੀਂ ਲਾਇਕ ਨਹੀਂ ਸੀ ਇਹਦੇ ਕਿ ਅਸੀਂ ਬੁਟੀਕ ਨੂੰ ਚਲਾ ਨਹੀਂ ਪਾਏ। ਸੁਪਨਾ ਅਧੂਰਾ ਰਹਿ ਗਿਆ, ਪਤਾ ਨਹੀਂ ਪੂਰਾ ਹੋਏਗਾ ਕਿ ਨਹੀਂ। ਬੜਾ ਦੁੱਖ ਜਿਹਾ ਹੁੰਦਾ ਹੈ ਜਦੋਂ ਮੈਂ ਇੱਥੇ ਆਉਂਦੀ ਹਾਂ, ਇਸ ਰੂਮ 'ਚ, ਆਪਣੇ ਬੁਟੀਕ 'ਚ ਆਉਂਦੀ ਹਾਂ। ਖੁਸ਼ੀ ਜਿਹੀ ਨਹੀਂ ਮਿਲਦੀ ਜਦੋਂ ਮੈਂ ਇੱਥੇ ਆਉਂਦੀ ਹਾਂ, ਕਿਉਂਕਿ ਬੜੇ ਇੱਥੇ ਕਸਟਮਰ ਆਉਂਦੇ ਸੀ, ਕੱਪੜਾ ਰੱਖਿਆ ਸੀ ਅਸੀਂ, ਬੁਟੀਕ ਬਣਾਇਆ ਸੀ, ਬੜਾ ਸੋਹਣਾ ਬਣਾਇਆ ਸੀ ਆਪਦੀ ਤਰਫੋਂ। ਹੁਣ ਇਹ ਸਟੋਰ ਰੂਮ ਬਣ ਕੇ ਰਹਿ ਗਿਆ। ਇਸੇ ਨਾਲ ਜੀ ਹੁਣ ਅਸੀਂ ਥੱਕੇ ਥੁੱਕੇ ਪਏ ਆਂ। ਸਾਰਾ ਦਿਨ ਸਵੇਰ ਦੇ ਹੁਣ ਨਹਾਏ ਧੋਏ ਆਂ ਅਸੀਂ, ਕੋਈ 6 ਵਜੇ ਅਸੀਂ ਨਹਾ ਧੋ ਕੇ ਫ੍ਰੀ ਹੋਏ ਆਂ। ਹੁਣ ਰੋਟੀ ਪਾਣੀ, ਆਟਾ ਗੁੰਨਿਆ, ਰੋਟੀਆਂ ਬਣਾਉਣ ਵਾਲੀਆਂ। ਤੇ ਸ਼ਾਮ ਦੇ ਵੱਜ ਗਏ ਨੇ 7:30 ਤੇ ਹੁਣ ਮੈਂ ਬਣਾਉਣ ਜਾ ਰਹੀ ਹਾਂ ਰੋਟੀ ਤੇ ਆਪਾਂ ਕਰ ਰਹੇ ਹਾਂ vlog ਨੂੰ ਐਂਡ। ਤੇ ਸਾਡੀ ਸਟੋਰੀ, ਸਾਡਾ ਘਰ ਦਾ ਚੇਂਜ ਕਿਵੇਂ ਦਾ ਲੱਗਿਆ ਤੇ ਸਾਡਾ vlog ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਪਲੀਜ਼ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਔਰ ਵੱਧ ਤੋਂ ਵੱਧ ਵੀਡੀਓ ਪਸੰਦ ਆਏ ਤੇ ਲਾਈਕ ਕਰਿਆ ਕਰੋ। ਇਸੇ ਨਾਲ ਕਰਦੇ ਹਾਂ ਜੀ ਅਸੀਂ vlog ਨੂੰ ਐਂਡ। ਸਤਿ ਸ਼੍ਰੀ ਅਕਾਲ ਜੀ ਐਂਡ ਬਾਏ। ਰਹਿਮ ਬਾਏ।